ਬਾਈ, ਜਿਹੜੀ ਵੈਰਾਈਟੀ ਤੁਹਾਨੂੰ ਹੁਣ ਮੈਂ ਦਿਖਾ ਰਿਹਾ ਨਾ, ਇਹ ਇੱਕ ਨਵੀਂ ਵੈਰਾਈਟੀ ਹੈ। ਇਹਦਾ ਕੋਈ ਰਿਕਾਰਡ ਨਹੀਂ ਹੈਗਾ ਪਿਛਲਾ, ਇਹਦੀ ਕੋਈ ਕੰਪਨੀ ਨਹੀਂ ਹੈਗੀ ਪਿਛਲੀ, ਜੇ ਆਪਾਂ ਕਹਿ ਦਈਏ ਵੀ ਕਿਸੇ ਕੰਪਨੀ ਨੇ ਤਿਆਰ ਕਰੀ ਹੋਈ ਹੈ ਜਾਂ ਇਹਦਾ ਕੋਈ ਪਿਛਲਾ ਰਿਕਾਰਡ ਹੈਗਾ। ਇਹ ਅਗੇਤੀਆਂ ਵੈਰਾਈਟੀਆਂ 'ਚ ਆ ਜਾਂਦੀ ਹੈ, ਨਾ ਬਾਹਲੀ ਅਗੇਤੀ ਹੈ ਤੇ ਨਾ ਬਾਹਲੀ ਪਛੇਤੀ ਹੈ। ਇਹਦਾ ਨਾਂ PB Punjab number 1 ਤੇ ਇਹਦੀ ਕੋਈ ਕੰਪਨੀ ਨਹੀਂ ਹੈਗੀ, ਕੋਈ ਉਹ ਨਹੀਂ, ਪਰਮਲ 'ਚ ਇਹ ਵੈਰਾਈਟੀ ਆਉਂਦੀ ਹੈਗੀ। ਨਾ ਹੀ ਬਾਹਲੀਆਂ ਅਗੇਤੀਆਂ 'ਚ ਆਉਂਦੀ ਹੈ, ਨਾ ਹੀ ਬਾਹਲੀਆਂ ਪਛੇਤੀਆਂ 'ਚ ਆਉਂਦੀ ਹੈਗੀ। ਜਿਹੜਾ ਝਾੜ ਹੈਗਾ, ਝਾੜ ਇਹਦਾ 85, 90, 95 ਮਣ ਤੱਕ ਵੀ ਵਗ ਜਾਂਦੀ ਹੈਗੀ। ਬਿਮਾਰੀ ਇਹਨੂੰ ਕੋਈ ਨਹੀਂ ਪੈਂਦੀ, ਕੋਈ ਇਹਨੂੰ ਤੇਲਾ ਨਹੀਂ ਪੈਂਦਾ। ਬਹੁਤ ਵੈਰਾਈਟੀ ਲੱਗਦੀ ਹੈ ਇਹ ਪੰਜਾਬ ਨੰਬਰ 1। ਇਹ ਮਾੜੇ ਪਾਣੀ ਤੇ ਵੀ ਹੋ ਜਾਂਦੀ ਹੈ ਤੇ ਇਹ ਚੰਗੇ ਪਾਣੀ ਤੇ ਤਾਂ ਇਹਨੇ ਹੋਣਾ ਹੀ ਹੋਣਾ ਹੈ। ਇੰਨਾ ਵਧੀਆ ਇਹਦਾ ਰਿਕਾਰਡ ਹੈ। ਜੇ ਕਿਸੇ ਵੀਰ ਦੇ ਏਰੀਏ 'ਚ ਲੱਗਦੀ ਹੈ ਤਾਂ ਜ਼ਰੂਰ ਦੱਸਿਓ, ਪਰ ਮੈਨੂੰ ਨਹੀਂ ਲੱਗਦਾ ਵੀ ਲੱਗਦੀ ਹੋਊ, ਕਿਉਂਕਿ ਇਹਦੀ ਕੋਈ ਕੰਪਨੀ ਤਾਂ ਹੈ ਨਹੀਂ। ਇਹ ਤਾਂ ਐਂ ਮੰਨ ਕੇ ਚਲੋ ਵੀ ਇੱਕ ਪਿੰਡ ਦਾ ਬੀਜ ਤਿਆਰ ਕਰਿਆ ਹੋਇਆ ਹੈਗਾ। ਪੰਜਾਬ ਨੰਬਰ 1 ਪਰਮਲ ਵੈਰਾਈਟੀ ਹੈ। ਝਾੜ ਬਹੁਤ ਜ਼ਿਆਦਾ ਚੰਗਾ ਇਹਦਾ। ਕੋਈ ਗੌਰਮੈਂਟ ਬੰਨੀਓਂ ਇਹਨੂੰ ਮਨਾਹੀ ਨਹੀਂ ਹੈਗੀ, ਕੋਈ ਸ਼ੈਲਰ ਬੰਨੀਓਂ ਇਹਨੂੰ ਰੋਕ ਟੋਕ ਨਹੀਂ ਹੈਗੀ, ਭੱਜ ਕੇ ਵਿਕਦੀ ਹੈਗੀ। ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੇ ਕਿਤੇ ਇਹ ਵੈਰਾਈਟੀ ਲੱਗੀ ਹੋਈ ਹੈਗੀ। ਤੇ ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਕਮੈਂਟਾਂ ਰਾਹੀਂ ਦੱਸ ਦਿਓ, ਕੋਈ ਗੱਲ ਨਹੀਂ, ਸਰਕਾਰੀ ਰੇਟ ਤੇ ਜਿਹੜਾ ਕੋਈ ਬੀਜ ਚਾਹੀਦਾ ਹੋਇਆ ਤਾਂ ਤੁਹਾਨੂੰ ਬਈ ਜ਼ਰੂਰ ਦਵਾਵਾਂਗੇ, ਮਦਦ ਕਰਾਂਗੇ ਵੱਧ ਤੋਂ ਵੱਧ। ਤੇ ਇਹ ਬਹੁਤ ਵਧੀਆ ਵੈਰਾਈਟੀ ਹੈ ਬਾਈ, ਇਹ ਬਹੁਤ ਚੰਗੀ ਵੈਰਾਈਟੀ ਹੈ। ਦਰਮਿਆਨੇ ਜਿਹੇ ਟਾਈਮ ਤੇ ਲੱਗ ਜਾਂਦੀ ਹੈਗੀ ਤੇ ਕੋਈ ਬਾਹਲਾ ਖਰਚਾ ਨਹੀਂ ਭਾਲਦੀ, ਕੋਈ ਇਹਨੂੰ ਬਿਮਾਰੀ ਨਹੀਂ ਪੈਂਦੀ, ਕੋਈ ਜੜ੍ਹਾਂ 'ਚ ਬਿਮਾਰੀ ਨਹੀਂ ਪੈਂਦੀ ਹੈਗੀ। ਧੰਨਵਾਦ ਬਾਈ, ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।